ਪਿੰਡ ਦੇਖ ਲਓ, ਇਹ ਅਮਰੀਕਾ ਦੇ ਪਿੰਡ ਹੈ। ਸੋਹਣੇ ਆ ਨਾ? ਨਿੱਕੇ ਨਿੱਕੇ ਛੋਟੇ ਛੋਟੇ ਜਿਹੇ ਪਿੰਡ ਹੈ। ਗਰਾਊਂਡਾਂ ਵੀ ਬਣਾਈਆਂ ਖੇਡਣ ਵਾਸਤੇ, ਸਾਰਾ ਕੁਛ। ਆਹ ਮੈਨੂੰ ਲੱਗਦਾ ਕਣਕ ਕੱਟੀ ਏ। ਮੱਕੀ ਬੜੀ ਲਾਂਦੇ ਯਾਰ, ਮੱਕੀ ਬਹੁਤ ਹੁੰਦੀ ਇੱਧਰ। ਆਹ ਦੇਖੋ। ਕੰਮ ਚੱਲ ਰਿਹਾ, ਵਰਕ ਜ਼ੋਨ। ਕਹਿੰਦਾ ਰੁਕ ਜਾ ਭਾਊ, ਕਹਿੰਦਾ ਉੱਧਰੋਂ ਆਂਦੀਆਂ ਪਈਆਂ ਗੱਡੀਆਂ ਦੂਜੀ ਸਾਈਡ ਤੋਂ। ਕਹਿੰਦਾ ਚਲੋ ਅੱਗੇ ਵਧੋ। ਬਿਜਲੀ ਦਾ ਕਰਦੇ ਪਏ ਕੋਈ ਕੰਮ ਕਾਰ, ਤਾਰਾਂ ਤੂਰਾਂ। ਇਹ ਆਉਣ ਵਾਲੀ ਟ੍ਰੈਫਿਕ ਰੋਕੀ, ਉੱਧਰੋਂ ਆਉਣ ਵਾਲੀ ਦੂਜੀ ਸਾਈਡ ਤੋਂ। ਅਮਰੀਕਾ 'ਚ ਵੀ ਖੇਤੀ ਬੜੀ ਏ, ਬਹੁਤ ਕੁਛ ਹੁੰਦਾ ਯਾਰ ਇੱਥੇ ਵੀ। ਸਬਵੇ ਖਾ ਲਈਏ, ਮੈਂ ਕਿਹਾ ਭੁੱਖ ਲੱਗੀ ਏ ਯਾਰ। ਫਿਰ ਟਰੱਕ ਧੋਣਾ, ਟਰੱਕ ਵਾਸ਼ ਕਰਾਉਣਾ। ਖੜ੍ਹੇ ਆਂ ਮੈਂ ਸਟੋਰ ਤੇ, ਪਾਇਲਟ ਦੇ ਤੇ।
In 1/2 mile, turn
ਆ ਗਏ ਹੁਣ ਟਰੱਕ ਵਾਸ਼ ਕਰਾਉਣ।
Then turn right.
ਪਤਾ ਕੀ, ਲੋਡ ਆਂਡਿਆਂ ਦਾ ਏ, ਫਿਰ ਆਂਡਿਆਂ ਦੇ truck wash, truck and trailer ਦੋਨੋਂ ਹੀ ਵਾਸ਼ ਕਰਾਣੇ ਪੈਂਦੇ। ਤੇ ਤਾਂ ਕਰਕੇ ਲਾਈਨ ਬੜੀ ਹੁੰਦੀ, ਪਰ ਚਲੋ ਅੱਜ ਹੈਗੇ ਚਾਰ ਕੁ ਟਰੱਕ ਅੱਗੇ ਆ ਫਿਰ ਵੀ, ਤੇ ਆ ਜਾਣੀ, ਕੋਈ ਨਹੀਂ, ਲੇਟ ਹੀ ਚੱਕਣਾ, ਰਾਤ ਨੂੰ ਹੀ ਚੱਕਣਾ ਲੋਡ। ਇਹ ਬਲੂ ਬੇਕਨ ਹੈ ਜਿਹੜਾ ਅਮਰੀਕਾ 'ਚ ਨੰਬਰ 1 ਹੈ। ਆਹ ਟਰੱਕ ਵਾਸ਼ ਲਾਈਨ ਲੱਗੀ ਅੱਗੇ, ਆਹ ਟੈਂਕੀਆਂ ਲੱਗੀਆਂ ਅੱਗੇ, ਤੇ ਕਰਦੇ ਆ ਵੇਟ।
ਕਰਾ ਲਿਆ ਟਰੱਕ ਵਾਸ਼। ਬੜੇ ਬੰਦੇ ਨੇ, ਚਾਰ ਇੱਧਰ ਲੱਗੇ, ਚਾਰ ਦੂਜੇ ਨੰਬਰ ਤੇ, ਚਾਰ ਤੀਜੇ 'ਚ। ਬਹੁਤ ਬੰਦੇ ਕੰਮ ਕਰਦੇ ਯਾਰ। ਤਿੰਨ ਤਿੰਨ ਟਰੱਕ ਇੱਕੋ ਵਾਰ 'ਚ ਧੋਂਦੇ ਨੇ। ਨਾਲੇ ਇਹ ਧੋਂਦੇ ਵੀ ਬਹੁਤ ਸੋਹਣਾ ਟਰੱਕ ਯਾਰ, ਬਹੁਤ ਵਧੀਆ। 2:30 ਵੱਜ ਗਏ ਆ ਰਾਤ ਦੇ ਤੇ ਮੈਂ ਸੌਣ ਲੱਗਾ ਹੁਣ। ਉਹ ਟਰੱਕ ਲੱਗਾ ਪਿੱਛੇ, ਸਾਰੇ ਵਿਚਾਰੇ ਸੁੱਤੇ, ਕਈ ਜਾਗਦੇ ਪਏ, ਰੋਡ ਤੇ ਚੱਲਦੇ ਪਏ ਆ। ਤੇ ਕਈਆਂ ਨੂੰ ਪਾਰਕਿੰਗ ਨਹੀਂ ਮਿਲਦੀ, ਇੱਥੋਂ ਘੁੰਮ ਫਿਰ ਕੇ ਫੇਰ ਚੱਲ ਜਾਂਦੇ। ਤੇ ਇਸ ਕਰਕੇ ਮੈਂ ਆਂਡਿਆਂ ਦਾ ਲੋਡ ਹੈ ਤੇ ਇਹ ਐਲਏ ਲਾਣਾ ਹੈ। ਇਹ ਐਤਵਾਰ ਸਵੇਰੇ ਲੱਥਣਾ, ਐਤਵਾਰ ਐਲਏ ਵੀ ਦਿਖਾਵਾਂਗੇ ਤੁਹਾਨੂੰ। ਫਿਰ ਬੇਕਰਸਫੀਲਡ ਜਾਣਾ ਮੈਂ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ, ਹਨਾ। ਸਬਸਕ੍ਰਾਈਬ ਕਰਿਆ ਕਰੋ ਯਾਰ ਮੇਰਾ ਚੈਨਲ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਚੈਨਲ ਗਰੋ ਹੋਏਗਾ ਫੇਰ ਹੀ ਅੱਗੇ ਅੱਗੇ ਵਧੀਆ ਵਧੀਆ ਤੁਹਾਨੂੰ ਵੀਡੀਓ ਪਾਇਆ ਕਰਾਂਗਾ ਮੈਂ, ਹਨਾ। ਹਜੇ ਨਵਾਂ ਨਵਾਂ ਤਾਂ ਕਰਕੇ ਥੋੜਾ ਜਿਹਾ ਹੁੰਦਾ ਕਿ ਹਾਂ, ਕਈ ਵਾਰੀ ਯਾਦ ਹੀ ਭੁੱਲ ਜਾਂਦਾ ਵੀਡੀਓ ਬਣਾਉਣ ਦਾ, ਕਈ ਵਾਰੀ ਪਤਾ ਹੀ ਨਹੀਂ ਲੱਗਦਾ, ਹਨਾ। ਉਹ ਸੀਨ ਹੀ ਲੰਘ ਜਾਂਦਾ, ਫਿਰ ਬਾਅਦ 'ਚ ਯਾਦ ਆਉਂਦਾ ਕਿ ਹਾਂ ਯਾਰ ਇੱਥੇ ਵੀਡੀਓ ਬਣਾਉਣੀ ਸੀ। ਤੇ ਤਾਂ ਕਰਕੇ ਤੁਸੀਂ ਥੋੜਾ ਜਿਹਾ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਮਾਈ YouTube channel. Okay.
ਉੱਥੋਂ ਉਹ ਪੁਲਿਸ ਵਾਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਭਾਈਆ, ਇਹ ਭਰਾ ਮੇਰਾ। ਹੋਰ ਕਿੱਦਾਂ? ਬੁਲਾ ਦੋ ਭਰਾ। ਸਤਿ ਸ੍ਰੀ
ਸਤਿ ਸ੍ਰੀ
ਮਾਟੀ ਸਤਿ ਸ੍ਰੀ ਅਕਾਲ,
ਅਕਾਲ।
ਅਕਾਲ।
ਸਤਿ ਸ੍ਰੀ ਅਕਾਲ ਜੀ।
ਸਪੋਰਟ ਕਰਿਓ ਸਾਡੇ ਬੰਦੇ ਨੂੰ, ਸਬਸਕ੍ਰਾਈਬ ਕਰਿਓ ਚੈਨਲ।
ਯਾ ਵਲੌਗ ਬਣਾ ਰਹੇ ਆ। ਗੁੱਡ ਮਾਰਨਿੰਗ ਹੋ ਗਈ, ਚਾਹ ਚੂ ਪੀ ਰਹੇ ਆ ਹੁਣ।
ਭਰਾ ਮਿਲਿਆ ਸੀ, ਕਹਿੰਦਾ ਬਲੌਗ ਤੇ ਬਣਾ ਕੇ ਤੁਹਾਨੂੰ, ਕਹਿੰਦਾ ਨਾਲ ਇੰਟਰੋਡਕਸ਼ਨ ਕਰਾਉਂਦੇ ਬੰਦਿਆਂ ਨਾਲ।
ਹਾਂ, ਬੋਲ ਕੋਈ ਗੱਲਬਾਤ ਕਰਾ ਭਾਈਆ, ਉਦਾਂ ਬੜਾ ਬੋਲਦਾ ਹੁਣ।
ਅਜੇ ਤੱਕ ਥੋੜਾ ਜਿਹਾ ਨਾ ਸੁੱਤੇ ਉੱਠੇ ਨਾ, ਤਾਂ ਕਰਕੇ।
ਹਾਂ, ਅੱਛਾ ਅੱਛਾ, ਤਾਂ ਨਹੀਂ।
ਮੈਂ ਚਾਹ ਚੂ ਪੀਂਦੇ, ਚਾਹ ਚੂ ਦਾ ਟਾਈਮ ਹੋਇਆ ਸੀ ਹੁਣ।
ਆ ਚਾਹ ਪੀਂਦੇ ਵੇ ਆ ਭਲਾ।
ਚਾਹ ਚੂ ਪੀ ਕੇ ਕਾਇਮ ਹੋ ਜਾਈਏ ਨਾ ਥੋੜੇ ਜਿਹੇ, ਫੇਰ ਹੀ ਬਣੇਗਾ।
ਹਾਂ, ਚੱਲ ਭਾਈਆ, ਕੱਢ ਅੱਗੇ। ਬਾਬਾ ਦੀਪ ਸਿੰਘ, ਉਹ ਆਪਣਾ ਮੂਸੇ ਵਾਲਾ ਗੰਨ ਫੜੀ। ਇੱਕ ਦਿਨ ਰੋਕ ਲਿਆ ਸੀ ਭਾਈਏ ਨੂੰ ਪੁਲਿਸ ਵਾਲਿਆਂ ਨੇ, ਕਹਿੰਦੇ ਕਿ ਕੀ ਉਹਦਾ ਨਾਂ, ਇਹ ਕਿਉਂ ਗੰਨ ਫੜ ਕੇ ਤੂੰ ਕਿਉਂ ਲਾਇਆ ਇਹਨੂੰ ਹੈ?
ਤੇ ਫਿਰ ਉਹਨੂੰ ਦੱਸਿਆ ਤੇ ਫਿਰ ਪੁਲਿਸ ਵਾਲੇ ਨੇ ਛੱਡਿਆ ਕਿ ਹਾਂ ਵੀ ਏਦਾਂ ਏਦਾਂ ਸਾਡਾ ਸਿੰਗਰ ਹੈ ਪੰਜਾਬੀ ਤੇ ਇਹਦੀ ਡੈਥ ਹੋ ਗਈ ਹੈ ਨਾ, ਗੋਲੀਆਂ ਗਾਲੀਆਂ ਮਾਰਤੀਆਂ ਇਹਨੂੰ, ਤੇ ਤਾਂ ਕਰਕੇ ਇਹ ਲਾਇਆ। ਟ੍ਰੇਲਰ ਵੀ, ਟ੍ਰੇਲਰ ਮਤਲਬ ਹੋਰ ਮੁੰਡੇ ਦਾ ਪਾਇਆ, ਉਹਦਾ ਥੋੜਾ ਟਰੱਕ ਥੱਲੇ ਉਤਰ ਗਿਆ ਸੀ, ਫਿਰ ਉਹਦਾ ਲੋਡ ਇਹਨਾਂ ਨੇ ਕਵਰ ਕੀਤਾ ਐਤਕੀ। ਹਾਂ, ਤੇ ਫਿਰ ਇਹ ਟ੍ਰੇਲਰ ਉਹ ਲੈ ਆਏ ਤੇ ਉਹ ਇਹਨਾਂ ਵਾਲਾ ਉਹਦੇ ਕੋਲ ਹੈ, ਉਹਦਾ ਟਰੱਕ ਵਿਚਾਰੇ ਦਾ ਠੀਕ ਹੁੰਦਾ ਪਿਆ ਅਜੇ ਤੱਕ, ਤਾਂ ਕਰਕੇ ਧਾਲੀਵਾਲ ਦਾ ਟ੍ਰੇਲਰ ਪਾਇਆ। ਅਜੇ ਟ੍ਰੇਲਰ ਤੇ ਵੀ ਲੱਗੀ ਹੈ ਮੂਸੇ ਵਾਲੇ ਦੀ ਫੋਟੋ। ਇਹ ਆਰਵੀ ਹੁੰਦੀ ਏ, ਇਹਦੇ ਚ ਘੁੰਮਣ ਘਾਮਣ ਜਾਂਦੇ, ਜਿੱਦਾਂ ਉਹ ਪਿੱਛੇ ਸਾਈਕਲਾਂ ਵਗੈਰਾ ਰੱਖੀਆਂ ਸਾਰਾ ਕੁਛ। ਇਹ ਚ ਸਾਰੀ ਫੈਮਿਲੀ ਘੁੰਮਣ ਜਾਂਦੀ ਏ, ਬਾਹਰ ਰਹਿੰਦੀ ਏ ਆਰਵੀ। ਇਹਦੇ ਵਾਸਤੇ ਜਗ੍ਹਾ ਅਲੱਗ ਬਣੀਆਂ ਹੁੰਦੀਆਂ ਹਨਾ। ਆਹ ਅੱਗੇ ਪਿੱਕਾ ਪਾਇਆ, ਇਹਦੇ ਵਾਸਤੇ ਜਗ੍ਹਾ ਅਲੱਗ ਬਣੀਆਂ ਹੁੰਦੀਆਂ, ਤਾਂ ਕਰਕੇ। ਪਿੱਛੇ ਪੁਲਿਸ ਵਾਲਾ ਤੇ ਜਲਦੀ ਜਲਦੀ ਕੱਢ ਕੇ ਅੱਗੇ ਕਰਦੇ ਆ, ਪਿੱਛੇ ਲੱਗਾ ਨਾਲ ਜੋੜਿਆ ਉਹਨੇ। ਤੇ ਇਹਦੇ ਵਿੱਚ ਘੁੰਮਣ ਫਿਰਨ ਜਾਂਦੇ ਸਾਰੇ ਫੈਮਿਲੀ। ਉਹ ਯਾਰ ਪੁਲਿਸ ਵਾਲਾ ਆ ਗਿਆ ਸੀ। ਤੇ ਇਹਨਾਂ ਦੀ ਲੋਕੇਸ਼ਨ ਮਤਲਬ ਅਲੱਗ ਬਣੀ ਹੁੰਦੀ ਹੈ ਹਨਾ, ਪਿੱਛੇ ਲੰਘ ਗਈ ਹੈ। ਆਰਵੀ ਦੀ ਲੋਕੇਸ਼ਨ ਅਲੱਗ ਬਣੀ ਹੁੰਦੀ, ਇਹਨਾਂ ਨੂੰ ਖਿਲਾਰਦੇ ਨੇ ਉੱਥੇ। ਉੱਥੇ ਮੈਨੂੰ ਲੱਗਦਾ ਪੇਮੈਂਟ ਪੂਮੈਂਟ ਕਰਦੇ ਹਨਾ, ਜਗ੍ਹਾ ਬਣੀਆਂ ਹੁੰਦੀਆਂ ਇਹਨਾਂ ਦੀਆਂ, ਉੱਥੇ ਖਿਲਾਰਦੇ ਤੇ ਅੱਗੇ ਜਾਂਦੇ। ਮਤਲਬ ਇਹ ਸਾਈਕਲਾਂ ਸੂਕਲਾਂ ਤੇ ਫਿਰ ਘੁੰਮਦੇ ਲਾਗੇ ਲਾਗੇ ਸ਼ਹਿਰਾਂ 'ਚ ਜਾਂਦੇ, ਕਿ ਕਈਆਂ ਕੋਲ ਬਾਈਕਾਂ ਬੂਈਕਾਂ ਹੁੰਦੀਆਂ ਤੇ ਉਹਦੇ ਤੇ ਜਾਂਦੇ ਘੁੰਮਣ ਫਿਰਨ, ਆਪਣਾ ਇੰਜੋਏ ਕਰਦੇ ਹਨਾ। ਫੈਮਿਲੀ ਜਿੱਦਾਂ ਫਰੈਂਡ ਹੋ ਗਏ, ਇੱਦਾਂ ਸਾਰੇ ਜਾਣੇ ਮਤਲਬ ਘੁੰਮਣ ਜਾਂਦੇ ਨੇ ਹਨਾ। ਤੇ ਮਜ਼ਾ ਇਹਦਾ ਮਤਲਬ ਅਲੱਗ ਅਲੱਗ ਲੋਕੇਸ਼ਨਾਂ ਤੇ, ਵਧੀਆ ਵਧੀਆ ਲੋਕੇਸ਼ਨਾਂ ਤੇ ਜਾਂਦੇ ਨੇ ਕਿ ਹਾਂ ਘੁੰਮਦੇ ਆ। ਇਹ ਹਿਸਾਬ ਕਿਤਾਬ ਇਹਦਾ ਹੁੰਦਾ ਹੈ।
ਹਾਂਜੀ, ਪਹੁੰਚ ਗਏ, ਮਤਲਬ ਤੇਲ ਤੂਲ ਪਵਾ ਲਿਆ ਹੁਣ ਤੇ ਹੁਣ ਖਾਣ ਲੱਗੇ ਆ ਅਸੀਂ ਰੋਟੀ। ਭਾਈਆ ਵੀ ਨਾਲ ਹੈ, ਭਰਾ ਵੀ ਨਾਲ ਹੈ, ਤੇ ਇੱਥੋਂ ਲੈਣ ਲੱਗੇ ਆ ਰੋਟੀ। 140 ਨੰਬਰ ਹੈ ਓਕਲਾਮਾ ਟੀਏ ਦੇ ਪੰਪ ਤੇ। ਇਹ ਹਰਿਆਣੇ ਵਾਲੇ ਨੇ, ਫੂਡ ਫਾਡ ਮਤਲਬ ਬਹੁਤ ਵਧੀਆ ਇਹਨਾਂ ਦਾ ਸਵਾਦ ਹੁੰਦਾ ਹਨਾ। ਸਾਦੀ ਰੋਟੀ ਹੈ ਇੱਕਦਮ ਵਧੀਆ ਤੇ ਘਰ ਵਾਲੀ, ਤੇ ਬਹੁਤ ਮਜ਼ਾ ਆਉਂਦਾ ਖਾਣ ਦਾ, ਉਹ ਹਿਸਾਬ ਹੈ। ਹਾਂਜੀ, ਟੈਕਸਸ 'ਚ ਇੰਟਰ ਹੋ ਗਏ ਆ ਵੀਰ। ਆ ਬੱਦਲ ਦੇਖੋ ਕਿੱਦਾਂ ਪਿੱਛੇ ਸਪੀਡ ਓਕਲਾਮਾ 'ਚ 70 ਦੀ ਸੀ, ਇੱਥੇ ਆਣ ਕੇ 75 ਹੋ ਗਈ ਮਾਈਲਾਂ 'ਚ 75। ਉੱਦਾਂ ਤੇ ਮੈਨੂੰ ਲੱਗਦਾ ਇਹ ਬਣਦੀ ਏ ਕਿਲੋਮੀਟਰਾਂ 'ਚ 100 ਸ਼ਾਇਦ 20 ਦੀ ਬਣਦੀ ਏ, 120 ਦੀ। ਤੇ ਹੁਣ ਰਾਈਟ ਨੂੰ 120 ਤੇ ਜਾ ਰਹੇ ਆ ਤੇ 4,76,880 ਮੀਲਾਂ ਚੱਲ ਗਿਆ, ਕਿਲੋਮੀਟਰਾਂ 'ਚ ਜ਼ਿਆਦਾ ਬਣਦੇ ਆ। ਤੇ ਹੁਣ ਟੈਕਸਸ 'ਚ ਆ ਅਸੀਂ ਤੇ ਉਹ ਜਾ ਰਿਹਾ ਭਾਈਏ ਸਾਡੇ ਦਾ ਟਰੱਕ ਅੱਗੇ ਅੱਗੇ ਤੇ ਪਿੱਛੇ ਮੈਂ। ਭਾਈਆ ਭਜਾਉਂਦਾ ਹੀ ਬਹੁਤ, ਮੈਨੂੰ ਤਾਂ ਲੱਗੇ ਨਹੀਂ। ਮੇਰਾ ਜਾਂਦਾ 75 ਤੇ, ਉਹਨਾਂ ਦਾ ਜਾਂਦਾ 78 ਤੇ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਹੁੰਦਾ, ਨਾਲ ਨਹੀਂ ਰਲਣ ਦਿੰਦਾ, ਅੱਗੇ ਅੱਗੇ ਭਜਾਈ ਜਾਂਦਾ।
ਤੇ ਇੱਥੇ ਮੌਸਮ ਥੋੜਾ ਜਿਹਾ ਠੰਡਾ ਹੋ ਗਿਆ, ਬੱਦਲ ਜਿਹਾ ਵਾਲਾ, ਪਰ ਮੈਨੂੰ ਨਹੀਂ ਲੱਗਦਾ ਬੱਦਲ ਆਏਗਾ। ਰੈਸਟ ਏਰੀਆ ਆ ਗਿਆ। ਇਹ ਰੈਸਟ ਏਰੀਆ ਨਵਾਂ ਹੀ ਬਣਿਆ ਹੈ ਇਹਦਾ। ਹੈ ਪਾਰਕਿੰਗ ਏਰੀਆ ਹੀ, ਰੈਸਟ ਏਰੀਆ ਵੀ ਕਰਦਾ। ਇੱਥੇ ਕਿਹੜਾ ਕੋਈ ਬਾਥਰੂਮ ਹੈ, ਕੋਈ ਕੁਛ ਨਹੀਂ, ਬਸ ਟਰੱਕ ਹੀ ਲੱਗ ਸਕਦੇ ਇਕੱਲੇ। ਸਾਈਨ ਦੇਖੋ ਕਿੱਡਾ ਵੱਡਾ, ਜ਼ਿਆਦਾ ਹੀ ਹੋ ਗਿਆ ਹੈ। ਬਿਲਕੁਲ ਨਹੀਂ ਹਵਾ ਚੱਲਦੀ ਵੀ। ਆਹ ਦੇਖੋ ਕਿੱਦਾਂ ਖੜੇ ਆ। ਇਹ ਬਿਜਲੀ ਨੂੰ ਹੁੰਦੇ ਨੇ, ਮੈਨੂੰ ਲੱਗਦਾ ਕਿ ਹਾਂ ਬਿਜਲੀ ਬੁਜਲੀ ਵਾਸਤੇ ਹੁੰਦੇ ਆ, ਪਰ ਮੈਨੂੰ ਪੱਕਾ ਨਹੀਂ ਪਤਾ ਕਿ ਹਾਂ ਵੀ ਉਹਦੇ ਲਈ ਹੁੰਦੇ ਕਿ ਕਾਹਦੇ ਲਈ ਹੁੰਦੇ। ਇਹ ਬਹੁਤ ਜਗ੍ਹਾ 'ਚ ਲੱਗੇ ਅਮਰੀਕਾ 'ਚ, ਹਨਾ। ਕੋਈ ਕਹਿ ਨਹੀਂ ਸਕਦਾ ਮੈਂ ਕਿ ਹਾਂ ਵੀ ਬਿਜਲੀ ਵਾਸਤੇ ਹੀ ਹੁੰਦੇ। ਇਹ ਪੰਜਾਬੀ ਢਾਬਾ ਹੈ ਟੈਕਸਸ, ਇਹ ਵੀ ਨਵਾਂ ਹੀ ਖੁੱਲਿਆ। ਆਇਆ ਕਰੋ ਇੱਥੇ 36 ਨੰਬਰ ਤੇ ਵੇਗਾ। ਵਧੀਆ ਪਾਰਕਿੰਗ ਪੁਰਕਿੰਗ ਵੀ ਹੈਗੀ ਹੈ। ਤੇ ਸਪੋਰਟ ਕਰੋ ਬਾਈ ਦੀ ਯਾਰ।
ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਲੋ ਜੀ, ਇਹ ਮੂਸੇ ਵਾਲਾ ਆਪਣਾ ਬਾਬਾ ਦੀਪ ਸਿੰਘ ਜੀ, ਹਰਿਮੰਦਰ ਸਾਹਿਬ ਦੀ ਫੋਟੋ ਲੱਗੀ। ਇਹ ਸਾਡੇ ਭਾਈਏ ਦਾ ਟਰੱਕ ਹੈ, ਉਹ ਬੈਠਾ ਦੇਖ ਰਿਹਾ। ਤੇ ਉੱਠੇ ਹੀ ਹੁਣੇ ਹੀ, ਚੱਲੇ ਆ। ਗੁੱਡ ਮਾਰਨਿੰਗ ਹੋ ਗਈ ਹੈ। ਟਾਈਮ ਮੈਨੂੰ ਲੱਗਦਾ 11 ਕੇ ਵੱਜ ਗਏ ਸਵੇਰ ਦੇ ਤੇ ਚੱਲੇ ਹੁਣ, ਤੁਰਨ ਲੱਗੇ। ਐਰੀਜ਼ੋਨਾ ਚ ਐਂਟਰ ਹੋ ਗਏ ਆ ਅਸੀਂ। ਇੱਥੇ ਸੁੱਤੇ ਸੀ ਰਾਤੀ, ਇਹ 333 ਨੰਬਰ ਤੇ। ਤੇ ਜਾ ਰਹੇ ਹਾਂ, ਬੁੱਕਾਂ ਬੱਕਾਂ ਪਾ ਲੀਆਂ ਤੇ ਜਾ ਰਹੇ ਹਾਂ ਹੁਣ। ਆਂਦਾ ਹੀ ਪੀਟਰ ਬਿਲਟ ਦੇਖੋ, ਆਏ ਪੈਪਾਂ ਦਾ ਲੋਡ ਹੈ। ਘੈਂਟ ਗੱਲਬਾਤ। ਜਾਂਦਾ ਨਹੀਂ ਬੁੱਕ ਦਾ ਕੰਮ। ਬਹੁਤ ਸੋਹਣਾ। ਬਹੁਤ ਮੁੰਡਿਆਂ ਨੇ ਰੱਖੇ ਯਾਰ ਸ਼ੌਂਕ ਨਾਲ ਕਈਆਂ ਨੇ। ਇਹ ਤਾਂ ਚਲ ਗੋਰਾ ਹੀ, ਆਪਣੇ ਪੰਜਾਬੀ ਮੁੰਡਿਆਂ ਨੇ ਵੀ ਬੜੇ ਵਧੀਆ ਰੱਖੇ ਨੇ ਸ਼ੌਂਕ ਨਾਲ। ਐ ਨਾ ਮਿੱਟੀ ਨਹੀਂ ਲੱਗਣ ਦਿੰਦੇ, ਘੈਂਟ ਗੱਲਬਾਤ ਕਰਾਉਂਦੇ ਨੇ, ਚਮਕਾ ਕੇ ਰੱਖਦੇ, ਪਾਲਸ਼ਾਂ ਪੂਲਸ਼ਾਂ ਮਾਰ ਕੇ ਵਧੀਆ। ਰਿਮ ਵੀਲ ਐ ਪੂਰੇ ਟਰੱਕ ਨੂੰ ਚਮਕਾਇਆ ਹੁੰਦਾ। ਟਾਇਰ ਦੇਖੋ ਕਿੱਡੇ ਕਿੱਡੇ ਵੱਡੇ। ਇਹ ਹੁੰਦਾ ਓਵਰਸਾਈਜ਼ ਲੋਡ। ਉਹ ਪਿੱਛੇ ਲਿਖਿਆ ਨਾ ਓਵਰਸਾਈਜ਼ ਲੋਡ, ਇਹ ਓਵਰਸਾਈਜ਼ ਹੁੰਦਾ ਜਿਹੜਾ ਟ੍ਰੇਲਰ ਤੋਂ ਮਤਲਬ ਬਾਹਰ ਹੁੰਦਾ ਨਾ ਲੋਡ ਜਿਹੜਾ। ਇਹ ਫਲੈਟ ਬੈੱਡ ਹੈ, ਇਹਨੂੰ ਫਲੈਟ ਬੈੱਡ ਕਹਿੰਦੇ ਟ੍ਰੇਲਰ ਨੂੰ। ਇਹ ਆ ਵੀ ਟਾਇਰ ਵੇਖੋ, ਕਿਸੇ ਮਸ਼ੀਨ ਮਸ਼ੂਨ ਦੇ ਹੋਣੇ ਵੱਡੀ ਦੇ, ਤੇ ਇਹਨੂੰ ਓਵਰਸਾਈਜ਼ ਲੋਡ ਕਹਿੰਦੇ ਨੇ। ਇਹਨੇ ਅੱਗੇ ਵੀ ਲਾਇਆ ਹੁੰਦਾ, ਪਿੱਛੇ ਵੀ ਲਾਇਆ ਹੁੰਦਾ। ਜੇ ਕੀ ਉਹਦਾ ਨਾਮ ਇਹ ਸਾਈਨ ਨਾ ਲਾਣ ਹਨਾ, ਆ ਜਿਹੜੇ ਲੱਗੇ ਓਵਰਸਾਈਜ਼ ਦੇ, ਇਹਦੀ ਵੀ ਟਿਕਟ ਹੈ, ਇਹਦੀ ਟਿਕਟ ਮਿਲਦੀ ਹੈ। ਤਾਂ ਕਰਕੇ ਜਿਹੜਾ ਟ੍ਰੇਲਰ ਤੋਂ ਬਾਹਰ ਹੁੰਦਾ
In 1.4 miles, keep left right onto
load, ਉੱਤੇ ਲਾਣਾ ਹੀ ਪੈਂਦਾ ਓਵਰਸਾਈਜ਼ ਲੋਡ ਦਾ ਸਾਈਨ, ਅੱਗੇ ਤੇ ਪਿੱਛੇ ਟ੍ਰੇਲਰ ਦੇ। ਜਿਹੜੇ ਵੱਡੇ ਹੁੰਦੇ, ਇਹਨਾਂ ਤੋਂ ਵੀ ਇਹ ਵੱਡੇ ਟ੍ਰੇਲਰ ਹੁੰਦੇ, ਉਹਨਾਂ ਦੇ ਨਾਲ ਫਿਰ ਏਦਾਂ ਗੱਡੀਆਂ ਵੀ ਹੁੰਦੀਆਂ ਦੋ ਤਿੰਨ ਅੱਗੇ ਪਿੱਛੇ ਹਨਾ।
ਇਹ ਸਿਸਟਮ ਹੁੰਦਾ ਹੈ।
ਬੋਲ ਭਈਆ ਕੁਛ।
ਬੋਲ।
ਬੋਲੋ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿੱਥੇ ਪਹੁੰਚ ਗਏ? ਬਲੈਂਕ ਸਾਹਿਬ ਪਹੁੰਚ ਗਏ ਆ।
ਕਿੱਦਾਂ, ਕੀ ਹਾਲ ਚਾਲ, ਠੀਕ ਠਾਕ ਸਭ?
ਵਧੀਆ ਵਧੀਆ, ਠੀਕ ਠਾਕ। ਆ ਵੀ ਸ਼ੇਰ ਸਿੰਘ ਵੇਖਣਾ ਇਹ ਚੱਲਿਆ ਕੈਲੀਫੋਰਨੀਆ, ਹੁਣ ਬੜਾ ਬਾਕੀ ਆ।
ਹਾਂ, ਹਾਰਨ ਮਾਰ ਕੇ
ਕੱਲ ਦਾ ਲੋਡ ਹੈ ਵਾਲਮਟ ਦਾ
ਕੱਲ ਲੋਡ ਲਾਣੇ
ਚੱਲਿਆ ਚੱਲਿਆ ਕਿੱਥੇ ਗਿਆ?
ਸ਼ਾਮਾਂ ਦਾ।
ਸਵੇਰੇ।
ਵਾਲਮਟ ਤੇਰਾ ਵਾਲਮਟ।
ਹੈਂ?
ਕੀ ਸ਼ੇਰਾ ਵਾਲਮਟ ਚੱਲਾ, ਕਹਿੰਦਾ ਮੇਰਾ ਸ਼ੇਰਾ ਵਾਲਮਟ।
ਹਾਂਜੀ, ਐਂਟਰ ਹੋ ਗਿਆ ਕੈਲੀਫੋਰਨੀਆ 'ਚ ਤੇ ਇਹ ਆ ਰਿਹਾ ਅੱਗੇ ਐਗਰੀਕਲਚਰ ਦੀ।
Right on I-40.
ਇੱਥੇ ਮਤਲਬ ਪੇਪਰ ਪੂਪਰ ਦੇਖਦੇ ਨੇ ਤੇ ਫਿਰ ਜਾਣ ਦਿੰਦੇ ਪੇਪਰ ਦੇਖ ਕੇ। ਜਿਹਦੇ ਫੂਡ ਸਟੱਫ ਹੋਏ, ਮਤਲਬ ਖਾਣ ਖੂਣ ਵਾਲਾ, ਖਾਣ ਵਾਲੀਆਂ ਚੀਜ਼ਾਂ ਜਿੱਦਾਂ ਜਾਂਦੀਆਂ, ਇੱਧਰੋਂ ਜਾਂਦੀਆਂ ਤੇ ਕੈਲੀਫੋਰਨੀਆ 'ਚ ਐਂਟਰ ਕਰਦੇ ਤੇ ਫਿਰ ਉਹਨਾਂ ਦਾ ਸ਼ਾਇਦ ਮੋਹਰ ਵਗੈਰਾ ਲੱਗਦੀ ਹੈ। ਨਹੀਂ ਤੇ ਜੇ ਦੂਜੇ ਲੋਡ ਹੈ, ਉਹਨਾਂ ਨੂੰ ਜਾਣ ਦਿੰਦੇ ਇੱਦਾਂ ਹੀ ਪੇਪਰ ਦੇਖ ਕੇ। ਤੇ ਸਾਡੇ ਸ਼ਾਇਦ ਆਂਡਿਆਂ ਦਾ ਲੋਡ ਹੈ, ਆਂਡਿਆਂ ਤੇ ਲੱਗਦੀ ਤੇ ਹੁੰਦੀ ਏ, ਮੋਹਰ ਵਗੈਰਾ ਲਾਉਂਦੇ ਨੇ। ਹੁਣ ਦੇਖਦੇ ਆ ਕੀ ਕਰਦੇ ਨੇ। ਐਂਟਰ ਹੋ ਗਏ ਆ California 'ਚ।
Continue on the current road.
ਇਹ ਕੈਲੀਫੋਰਨੀਆ 'ਚ ਐਂਟਰ ਹੋ ਕੇ ਤੇ ਥੋੜ੍ਹਾ ਜਿਹਾ ਚਾਅ ਜਿਹਾ ਚੜ੍ਹ ਜਾਂਦਾ ਬੰਦੇ ਨੂੰ ਤੇ ਘਰ ਲਾਗੇ ਲਾਗੇ ਆਉਂਦਾ ਹੈ। ਅਜੇ ਜਾਣਾ ਤੇ ਵੈਸੇ ਸਵੇਰੇ ਹੈ ਘਰ, ਸਵੇਰੇ ਲੋਡ ਉਤਰਨਾ ਹਲੇ, ਲੋਡ ਉਤਾਰ ਕੇ ਫੇਰ ਜਾਣਾ ਉੱਦਾਂ ਤੇ ਘਰ, ਪਰ ਫੇਰ ਵੀ ਆਪਣੀ ਸਟੇਟ 'ਚ ਆਉਂਦੇ ਆ, ਥੋੜ੍ਹਾ ਜਿਹਾ ਚਾਅ ਜਿਹਾ ਚੜ੍ਹ ਜਾਂਦਾ ਬੰਦੇ ਨੂੰ। ਵਾਲਮਾਰਟ ਦਾ ਟਰੱਕ ਜਾ ਰਿਹਾ ਅੱਗੇ। Don't set brake, ਇੱਥੇ ਬ੍ਰੇਕ ਨਹੀਂ, ਮਤਲਬ ਦੂਸਰੀ ਬ੍ਰੇਕ, ਪਾਰਕਿੰਗ ਬ੍ਰੇਕ ਨਹੀਂ ਲਾਣੀ, ਮਤਲਬ ਉੱਦਾਂ ਰੋਕਣਾ ਹੈ। ਹੈ ਹੀ ਨਹੀਂ ਅੱਜ ਕੋਈ। ਹੈਂ? ਮੈਂ ਕਿਹਾ ਘਰੇ ਹੈ ਨਹੀਂ। Thank you. ਮੈਂ ਤਾਂ ਲੰਘ ਕਿਉਂਕਿ ਉੱਦਾਂ ਬਾਹਰ ਖੜੇ ਹੁੰਦੇ ਤੇ ਉਹ ਡੋਰ ਉਹਨੇ ਬੰਦ ਕੀਤਾ, ਕਲੋਜ਼ ਸੀ ਡੋਰ। ਮੈਂ ਕਿਹਾ ਨਹੀਂ ਹੈਗੇ। ਉਹ ਤੇ ਜਦੋਂ ਲੰਘਣ ਲੱਗਾ ਤੇ ਬਾਹਰ ਆ ਗਈ ਉਹ, ਤੇ ਫਿਰ ਰੋਕ ਲਈ। ਮੈਂ ਕਿਹਾ ਖਰੇ ਹੈ ਨਹੀਂ। ਅਗਲਾ ਟਰੱਕ ਵੀ ਇੱਦਾਂ ਹੀ ਲੰਘ ਗਿਆ, ਉਦੋਂ ਵੀ ਨਹੀਂ ਬਾਹਰ ਆਈ, ਪਤਾ ਨਹੀਂ ਜਾਂ ਆਈ, ਮੈਂ ਦੇਖੀ ਨਹੀਂ। ਤਾਂ ਕਰਕੇ ਲਾਤੀ ਉਹਨਾਂ ਨੇ ਮੋਹਰ ਲਾਤੀ, ਮਿੰਟ 'ਚ ਮਾਰੀ ਭੜਕਾ ਕੇ ਮੋਹਰ ਉਹਨਾਂ ਨੇ। ਮੈਂ ਕਿਹਾ ਨਾ, ਇਹ ਫੂਡ ਨੂੰ, ਜਿਹੜਾ ਫੂਡ ਹੈ, ਖਾਣ ਖੂਣ ਵਾਲੀ ਚੀਜ਼ਾਂ, ਉਹਨਾਂ ਨੂੰ ਹੀ ਲੱਗਦੀ ਹੈ ਬਸ, ਤੇ ਦੂਜਿਆਂ ਨੂੰ ਨਹੀਂ ਲਾਉਂਦੇ। ਉਹ ਇੱਦਾਂ ਹੀ ਦੇਖ ਕੇ ਜਾਣ ਦਿੰਦੇ ਬਸ। ਇਹ ਚੱਕਰ ਹੈ ਸਾਰਾ। ਤੇ ਵੜ ਗਏ ਹਾਂ ਅਸੀਂ ਕੈਲੀਫੋਰਨੀਆ ਦੇ ਵਿੱਚ। ਤੇ ਵਧੀਆ ਫੀਲਿੰਗ ਆ ਰਹੀ ਹੈ। ਤੁਹਾਨੂੰ ਦੱਸਦਾ ਥੋੜ੍ਹਾ ਜਿਹਾ, ਜੈਸਕੀਆਂ ਜਾ ਰਹੀਆਂ ਅੱਗੇ। ਆਹ ਦੇਖੋ। ਕੈਲੀਫੋਰਨੀਆ।